ਅੱਜ ਦਲਜੀਤ ਵੀਰੇ ਦਾ ਬਹੁਤ ਮੁੱਦਾ ਚੱਲ ਰਿਹਾ ਹੈ ਨਾ, ਆਪਾਂ ਸਾਰਿਆਂ ਨੂੰ ਲੋੜ ਆ ਵੀ ਆਪਾਂ ਸਾਰੇ ਜਾਣੇ ਦਲਜੀਤ ਵੀਰੇ ਨਾਲ ਡਟ ਕੇ ਖੜੀਏ, ਕਿਉਂਕਿ ਉਸ ਬੰਦੇ ਨੇ ਉਹ ਐਡੇ ਐਡੇ ਬੰਦਿਆਂ 'ਚ ਸਾਡੇ ਨਾਂ ਨੂੰ ਲੈ ਕੇ ਗਿਆ, ਪੱਗ ਨੂੰ ਲੈ ਕੇ ਗਿਆ, ਬਹੁਤ ਉੱਚੇ ਸਟੇਜਾਂ ਤੇ, ਦੁਨੀਆ ਦੀਆਂ ਸਟੇਜਾਂ ਤੇ, ਜਿੱਥੇ ਤੱਕ ਸਾਨੂੰ ਕੋਈ ਜਾਣਦਾ ਵੀ ਨਹੀਂ ਸੀ, ਉੱਥੇ ਉਹਨੇ ਆਪਣੀ ਕਮਿਊਨਿਟੀ ਦਾ, ਪੰਜਾਬ ਦਾ, ਪੱਗ ਦਾ ਰੁਤਬਾ ਬਣਾਇਆ। ਦਲਜੀਤ ਤੋਂ ਇਹਨਾਂ ਨੂੰ ਦੁੱਖ ਨਹੀਂ, ਦੁੱਖ ਇਹਨਾਂ ਤੋਂ ਉਹਦੇ ਸਿਰ ਤੇ ਬੰਨ੍ਹੀ ਹੋਈ ਪੱਗ ਤੋਂ ਆ, ਉਹਦੇ ਪੰਜਾਬ ਕਹਿਣ ਤੋਂ ਆ, ਹਨਾ ਜੀ। ਤਾਂ ਕਰਕੇ ਮੇਰੀ ਸਾਰਿਆਂ ਨੂੰ ਇੱਕੋ ਬੇਨਤੀ ਆ ਵੀ ਦਲਜੀਤ ਨਾਲ ਡਟ ਕੇ ਖੜੋ ਤੇ ਜਿਵੇਂ ਉਹ ਪੰਜਾਬ ਨਾਲ ਖੜੇ। ਲੱਗਿਆ ਪੈਲ ਵਾਲਿਓ, ਉਹ ਜਿਵੇਂ ਰੰਡਿਆਲੇ ਵਾਲਾ ਕਹਿੰਦਾ ਹੁੰਦਾ, ਕਹਿੰਦਾ ਮੂੰਗੀ ਦੀ ਦਾਲ ਦਾ ਸਵਾਦ ਅੱਧਾ ਰਹਿ ਜਾਂਦਾ ਜੇ ਨਾਲ ਖਾਣ ਨੂੰ ਕੱਟੇ ਗੰਢੇ ਨਹੀਂ। ਜਿਹੜੀਆਂ ਕਹਿੰਦੀਆਂ ਪੈਲ ਸਾਈਡ ਵਿਆਹ ਨਹੀਂ ਕਰਾਉਣਾ, ਕਿਉਂ ਪੈਲ ਵਾਲੇ ਬੰਦੇ ਨਹੀਂ? ਓਕੇ ਬਾਈ, ਲਵ you ਸਾਰਿਆਂ ਨੂੰ।
ਨਹੀਂ, ਟੋਕਨ ਦੇ ਕੇ ਜਾਂਦਾ ਤੈਨੂੰ।
ਲਓ ਜੀ, ਸੇਠੀ ਸਾਹਿਬ ਨਾਲ ਖੜੇ ਆ ਤੇ ਸੇਠੀ ਵਧੀਆ।
ਬਹੁਤ ਧੰਨਵਾਦ, ਵੱਡਾ ਬਾਈ ਆਇਆ, ਦਿਲ ਖੁਸ਼ ਹੋ ਗਿਆ ਥੋੜਾ ਜਿਹਾ।
ਬਹੁਤ ਘੈਂਟ।
ਓਏ ਓਏ ਓਏ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਬਹੁਤ ਬਹੁਤ ਮੁਬਾਰਕਾਂ ਬਈ ਤੁਸੀਂ ਇਹ ਟੂਰਨਾਮੈਂਟ ਕਰਵਾ ਰਹੇ ਹੋ ਤੇ ਸੇਠੀ ਵੀਰੇ।
ਖੜੀਂ ਬਸੰਤ, ਬਸੰਤ ਖੜੀਂ, ਫੋਟੋ ਕਰਨੀ ਹੈ। ਫੜ ਲੈ ਨਾਲ ਇਹ। ਆ ਦੇਖਿਓ ਬਾਈ ਜੀ ਇੱਧਰ।
ਬਹੁਤ ਵੱਡਾ ਕਹਿੰਦੇ ਧੰਨਵਾਦ ਹੈ ਬਰਾਊਨ ਗਰਲ ਤੇ ਨਾਲ Att jatt sohi ਦਾ ਮਨੀ ਚੀਮਾ USA ਦੇ ਵਿੱਚ ਬੈਠਾ ਵੀਰ ਕਹਿੰਦਾ ਵੀ ਠੋਕ ਵਜਾ ਕੇ ਆਪਾਂ ਧੰਨਵਾਦ ਕਰਨਾ ਹੈ। ਸਾਡੇ ਇੱਕ ਕਹਿਣੇ ਤੇ ਵੱਡੀ ਹਾਜ਼ਰੀ ਲੈ ਕੇ ਆਏ ਹੈ ਬਾਈ ਸਾਡਾ Att jatt sohi.
ਹਾਂਜੀ।
ਹਾਂਜੀ ਸੰਤਾ ਜੀ।
ਕਿਵੇਂ ਹੋ?
ਅੱਜ ਪਹੁੰਚੇ ਹਾਂ ਜੀ ਪੈਲ ਕੱਪ ਤੇ। ਮੈਨੂੰ ਲੱਗਦਾ ਇਹ ਸਕੂਲ ਤੇ ਆਪਾਂ ਪਹਿਲਾਂ ਵੀ ਆਏ ਹਾਂ ਬਹੁਤ। ਨਹੀਂ, ਉਹ ਦਸਤਾਰ ਮੁਕਾਬਲਾ।
ਉਧਰ ਸਾਡਾ ਵੀਰ। ਉਹ ਕਹਿੰਦੇ Att jatt sohi ਆ ਗਿਆ। ਆ ਤਾੜੀ ਮਾਰੋ ਜ਼ੋਰਦਾਰ। ਹੁਣ ਜਿਹਨੇ ਜਿਹਨੇ
ਸਤਿ ਸ਼੍ਰੀ ਅਕਾਲ ਜੀ, ਅੱਜ ਪਹੁੰਚੇ ਆਂਗੇ ਹਨੀ ਸੇਠੀ ਬਾਈ ਉਹਨਾਂ ਦੇ ਕੱਪ ਤੇ ਪੈਲ ਤੇ ਮਿਲਾਉਣੇ ਆ ਸਾਰੇ ਬੰਦਿਆਂ ਨੂੰ।
ਆ ਜਾਓ ਅਮਰ।
ਆਓ, ਆਓ, MLA ਸਾਹਿਬ। MLA ਬਣਾ, ਤੂੰ ਨਹੀਂ ਆਇਆ। ਦੁਬਾਰਾ ਸਾਹਿਬ। ਆਓ। ਆਜੋ, ਆ ਜਾਓ।
ਰੁਪਈਆ 3100 ਦਿੱਤਾ ਜਾਣਾ ਹੈ। ਔਰ 3100 ਐਵੇਂ ਹਰਸਿਮਰਨ
ਨਸਰਾਣੀ ਨੇ ਜਿਹੜੀ ਪਹਿਲਾਂ 5300 ਦੀ ਰਾਸ਼ੀ ਉਹ ਜ਼ਰੂਰ ਇਕੱਠੀ ਕਰ ਲਈ ਮੇਰਾ ਵੀਰ, ਬਾਅਦ ਵਿੱਚ ਖਿਡਾਰੀ ਫਿਰ ਆਪਣੇ ਕੋਲ ਹੁੰਦੇ ਆ। ਬਾਈ ਜੀ ਜਿਹੜੀ ਹਾਲ ਦੀ ਫਰੈਂਡਲੀ ਲੀਗ
ਤੇ ਹਨੀ ਸਾਡਾ ਵੀਰ ਕਿਤੇ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ ਆ, ਵੱਡਾ ਕਿਤੇ ਧੰਨਵਾਦ ਕਰਦੇ ਇਹਨਾਂ ਕਿਤੇ ਸ਼ਖਸੀਅਤਾਂ ਦਾ। USA ਵਾਲੇ ਕਿਤੇ ਫਤਿਹ ਟਰਾਂਸਪੋਰਟ ਅੱਜ ਦੇ ਕਿਤੇ ਮੇਲੇ ਦੇ ਉੱਤੇ ਆਏ ਆ। ਧੰਨਵਾਦ। ਉਧਰ ਸਾਡਾ ਵੀਰ। ਉਹ ਕਹਿੰਦੇ Att jatt sohi ਆ ਗਿਆ।
ਆਹ ਤਾੜੀ ਮਾਰੋ ਜ਼ੋਰਦਾਰ। ਹੁਣ ਜਿਹਨੇ ਜਿਹਨੇ ਡਾਇਲਾਗ ਸੁਣੇ ਨੇ, ਉਹਨੂੰ ਪਤਾ ਹੋਣਾ ਵੀ Att jatt sohi ਕੌਣ ਹੈ, ਉਹਨੂੰ ਪਤਾ ਹੋਣਾ ਵੀ Att jatt sohi ਕੌਣ ਹੈ। ਤੇ ਭੈਣ ਸਾਡੀ ਬਰਾਊਨ ਗਰਲ, ਉਹ ਵੀ ਵੱਡੀ ਹਾਜ਼ਰੀ ਲੈ ਕੇ ਪਹੁੰਚ ਚੁੱਕੇ ਹੈ। ਸਾਰੇ ਇਹਨਾਂ ਸਤਿਕਾਰਯੋਗ ਰਿਸਪੈਕਟਡ ਚਿਹਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸ਼ਹੀਦ ਭਗਤ ਸਿੰਘ
ਵਿਸ਼ੇਸ਼ ਤੌਰ ਤੇ ਧੰਨਵਾਦ।
ਜਦੋਂ ਆਈ ਤੇ ਆਉਂਦਾ ਨਾ, ਆਹ ਕਹਿੰਦੇ ਵੱਡੇ ਵੱਡਿਆਂ ਨੂੰ ਜਿਹੜਾ ਵਕਤ।
ਨਵੀਂ ਕੋਲੂ, ਆਹ ਬਾਲ ਦੇ ਉੱਤੇ ਜੇਕਰ ਛੱਕਾ ਵੱਜਦਾ, ਉਧਰ ਮੋਹਿਤ ਆਸਟ੍ਰੇਲੀਆ।
ਆਹ ਨਾਲ ਹੀ ਕਹਿੰਦੇ ਉੱਤਮ ਚੀਮਾ USA ਵਾਲਾ, ਮਣੀ ਚੀਮਾ ਸਾਡਾ ਵੀਰ, ਆਹ ਗੁਰਜੀਤ ਚੀਮਾ ਮੇਰੇ ਵੀਰੋ, PB 55 transport ਵਾਲੇ, ਇਹਨਾਂ ਸਾਰੇ ਭਰਾਵਾਂ ਵੱਲੋਂ ਲੈ ਵੀ ਹਨੀ ਵੀ ਪਹਿਲੇ ਛੱਕੇ ਤੇ 500, ਆਰ ਜੇ ਲਗਾਤਾਰ 2 ਵੱਜੇ ਫਿਰ 1100।
ਇਹ ਭਾਈ ਨੇ ਆਪਣੇ ਵੀਰੇ ਸੇਵਾ ਕਰਦੇ ਨੇ। ਕਿਹੜਾ ਬਾਈ? ਕੱਢਿਓ ਫੋਨ, ਕੱਢਿਓ।
ਸਾਹਮਣੇ ਰੋਹਿਤ ਤਿਆਰ ਹੈ।
ਲੈ ਵੀ ਰੋਹਿਤ ਪਹਿਲੀ
ਬਾਈ ਹੁਣੀ ਬਹੁਤ ਸੇਵਾ ਕਰਦੇ ਨੇ ਭਾਈ ਗਰੀਬ ਬੰਦਿਆਂ ਦੀ। ਆਹ ਦੇਖੋ, ਆਹ ਬਾਈ ਉਹਨਾਂ ਦਾ ਅਕਾਊਂਟ ਆ।
ਪਹਿਲੀ ਬਾਲ ਤੇ ਰੋਹਿਤ ਛੱਕਾ ਮਾਰਦਾ।
ਕੀ ਨਾਮ ਆ?
ਰੁਪਈਆ ਕਹਿੰਦੇ 1100 ਜਿਹੜਾ ਕਹਿੰਦੇ ਦਿੱਤਾ ਜਾਣਾ। ਕਹਿੰਦੇ ਗੁਰਪਾਲ ਬਾਈ ਦਾ ਅਸੀਂ ਵੱਡਾ ਕਹਿੰਦੇ ਧੰਨਵਾਦ ਕਰਦੇ ਆਂ, ਬੜਾ ਵਧੀਆ ਕਹਿੰਦੇ ਮੇਲਾ ਕਰਵਾਏ ਆ। ਲੈ ਵੀ ਦਰਸ਼ਕ ਵੀਰੋ, ਜੇ ਟੂਰਨਾਮੈਂਟ ਵਧੀਆ ਲੱਗਿਆ, ਪ੍ਰਬੰਧ ਵਧੀਆ ਲੱਗਿਆ, ਇੱਕ ਵਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ। ਮੇਲਾ ਕਹਿੰਦੇ ਟਹਿਲਦਾ ਹੈ, ਦੁਨੀਆ ਕਹਿੰਦੇ ਆਨੰਦ ਮਾਣਦੀ ਹੈ। ਮਨੀ ਚੀਮਾ ਕਹਿੰਦੇ USA ਵਾਲਾ, ਕਹਿੰਦੇ ਡਾਇਮੰਡ ਸਪਾਂਸਰ ਇਸ ਟੂਰਨਾਮੈਂਟ ਦਾ, ਉਹ ਭਰਾ ਦਾ ਵੀ ਕਹਿੰਦੇ ਧੰਨਵਾਦ। ਵੱਡੀ ਕਹਿੰਦੇ ਮੇਰੇ ਸੰਗਤ ਜਿਹੜੀ ਜੁੜੀ ਹੈ, ਧੰਨਵਾਦ ਕਰਦੇ ਆ। ਲਓ ਸਾਹਮਣੇ ਵੇਖਾਂਗੇ ਮੁੰਡਾ ਸਾਜਿਦ ਖਾਨ ਮਤੋਈ ਦੀ ਕਹਿੰਦੇ ਧਰਤੀ ਦਾ। ਰੋਸ਼ਾ ਖੰਨਾ, ਉਹ ਵੀ ਵੀਰ ਆਵੇ, ਰੋਸ਼ਾ ਖੰਨਾ। ਉਧਰ ਮੈਡਮ ਜੀ ਦਾ ਸਨਮਾਨ ਜਿਹੜਾ ਕਿ ਸਮੁੱਚੇ ਕਲੱਬ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ। ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੇ ਇਸ ਮੇਲੇ ਦੇ ਉੱਤੇ ਆਏ ਹੈ। ਉਧਰ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡਾ ਨਾਮ ਹੈ। ਉਧਰ ਮੈਡਮ ਜੀ ਦਾ ਸਨਮਾਨ ਜਿਹੜਾ ਕਿ ਸਮੁੱਚੇ ਕਲੱਬ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ। ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੇ ਇਸ ਮੇਲੇ ਦੇ ਉੱਤੇ ਆਏ ਹੈ। ਉਧਰ ਜਿਹੜਾ ਸਨਮਾਨ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡਾ ਨਾਮ ਹੈ। ਬਰਾਊਨ ਗਰਲ ਸਾਡੀ ਭੈਣ ਕਹਿੰਦੇ ਅੱਜ ਦੇ ਇਸ ਮੇਲੇ ਦੇ ਉੱਤੇ ਆਈ ਹੈ। ਉਸ ਭੈਣ ਦਾ ਜਿਹੜਾ ਸਨਮਾਨ ਸਮੁੱਚੇ ਕਲੱਬ ਦੇ ਵੱਲੋਂ ਜਿਹੜਾ ਇੱਕ ਫੋਟੋ ਦੇ ਨਾਲ ਜਿਹੜਾ ਕੀਤਾ ਜਾ ਰਿਹਾ ਹੈ। ਵੀ ਹੱਸ ਕੇ ਜੇ ਮਿਲੇ ਬੰਦਾ ਸਾਫ਼ ਦਿਲ ਦਾ, ਬਿਨਾਂ ਪੁੱਛੇ ਗਲ ਲਾਈ ਜਾਂਦੇ ਆ, ਵੀ ਦਿਲ ਦੇ ਫਰੇਮ 'ਚ ਰੱਖਾਂਗੇ ਜੜ ਕੇ, ਯਾਰਾਂ ਨਾਲ ਫੋਟੋਆਂ ਕਰਾਈ ਜਾਂਦੇ ਆ, ਯਾਰਾਂ ਨਾਲ ਫੋਟੋਆਂ ਕਰਾਈ ਜਾਂਦੇ ਆ। ਉਧਰ ਮਾਣ ਸਨਮਾਨ ਜਿਹੜੇ ਕੀਤੇ ਜਾ ਰਹੇ ਆ। Att jatt sohi ਸਾਡਾ ਵੀਰ, ਉਹ ਵੀ ਆਪਣਾ ਸਨਮਾਨ ਲਵੇ ਜੀ।
Att Jatt Sohi ਸਾਡਾ ਵੀਰ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡਾ ਨਾਮ ਆ ਪੰਜਾਬੀ ਇੰਡਸਟਰੀ ਦੇ ਵਿੱਚ ਸਾਡਾ ਵੀਰ Att Jatt Sohi। Brown girl ਸਾਡੀ ਭੈਣ ਕਹਿੰਦੇ ਅੱਜ ਦੇ ਇਸ ਮੇਲੇ ਦੇ ਉੱਤੇ ਆਈ ਹੈ। ਉਸ ਭੈਣ ਦਾ ਜਿਹੜਾ ਸਨਮਾਨ ਸਮੁੱਚੇ ਕਲੱਬ ਦੇ ਵੱਲੋਂ ਜਿਹੜਾ ਇੱਕ ਫੋਟੋ ਦੇ ਨਾਲ ਜਿਹੜਾ ਕੀਤਾ ਜਾ ਰਿਹਾ ਹੈ ਵੀ ਹੱਸ ਕੇ ਜੇ ਮਿਲੇ ਬੰਦਾ ਸਾਫ਼ ਦਿਲ ਦਾ, ਬਿਨਾਂ ਪੁੱਛੇ ਗਲ ਲਾਈ ਜਾਂਦੇ ਆ, ਵੀ ਦਿਲ ਦੇ ਫਰੇਮ 'ਚ ਰੱਖਾਂਗੇ ਜੜ ਕੇ, ਯਾਰਾਂ ਨਾਲ ਫੋਟੋਆਂ ਕਰਾਈ ਜਾਂਦੇ ਆ, ਯਾਰਾਂ ਨਾਲ ਫੋਟੋਆਂ ਕਰਾਈ ਜਾਂਦੇ ਆ। ਉਧਰ ਮਾਣ ਸਨਮਾਨ ਜਿਹੜੇ ਕੀਤੇ ਜਾ ਰਹੇ ਆ। Att Jatt Sohi ਸਾਡਾ ਵੀਰ, ਉਹ ਵੀ ਆਪਣਾ ਸਨਮਾਨ ਲਵੇ ਜੀ। ਇੰਡਸਟਰੀ ਦੇ ਵਿੱਚ ਸਾਡਾ ਵੀਰ Att Jatt Sohi, ਉਹ ਭਰਾ ਦਾ ਜਿਹੜਾ ਸਨਮਾਨ ਸਮੁੱਚੇ ਕਲੱਬ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ। ਬਾਈ ਗੁਰਕਿਰਪਾਲ ਬਾਈ ਸਾਡਾ ਹਨੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਬਹੁਤ ਬਹੁਤ ਮੁਬਾਰਕਾਂ ਬਈ ਤੁਸੀਂ ਇਹ ਟੂਰਨਾਮੈਂਟ ਕਰਵਾ ਰਹੇ ਹੋ। ਤੇ ਸੇਠੀ ਵੀਰੇ ਦਾ ਮੈਂ thank you ਕਰ ਰਹੀ ਹਾਂ ਬਈ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਉਹ ਬਈ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਕਿ ਭੈਣੇ ਵੀ ਤੁਸੀਂ ਆਇਓ ਸਾਡੇ ਟੂਰਨਾਮੈਂਟ ਦੇ ਉੱਤੇ। ਤੇ ਆਉਣਾ ਤਾਂ ਮੈਂ ਕੱਲ੍ਹ ਸੀਗਾ, ਪਰ ਮੇਰਾ ਕੱਲ੍ਹ ਟਾਈਮ ਨਹੀਂ ਸੀ ਲੱਗਾ, ਸੋ ਉਹਨਾਂ ਨੇ ਸਮਝਿਆ ਤੇ ਮੈਂ ਅੱਜ ਵਿਜ਼ਿਟ ਕੀਤਾ। ਸੋ ਬਹੁਤ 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 ਵਧੀਆ ਪ੍ਰਬੰਧ ਹੈ ਇੱਥੇ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਬਾਈ ਬਾਹਲਾ ਸੋਹਣਾ ਪ੍ਰਬੰਧ ਲੱਗਿਆ ਪੈਲ ਵਾਲਿਓ। ਉਹ ਜਿਵੇਂ ਰੰਡਿਆਲੇ ਵਾਲਾ ਕਹਿੰਦਾ ਹੁੰਦਾ, ਕਹਿੰਦਾ ਮੂੰਗੀ ਦੀ ਦਾਲ ਦਾ ਸਵਾਦ ਅੱਧਾ ਰਹਿ ਜਾਂਦਾ ਜੇ ਨਾਲ ਖਾਣ ਨੂੰ ਕੱਟੇ ਗੰਢੇ ਨਹੀਂ। ਜਿਹੜੀਆਂ ਕਹਿੰਦੀਆਂ ਪੈਲ ਸਾਈਡ ਵਿਆਹ ਨਹੀਂ ਕਰਾਉਣਾ, ਕਿਉਂ ਪੈਲ ਵਾਲੇ ਬੰਦੇ ਨਹੀਂ। ਓਕੇ ਬਾਈ, ਲਵ you ਸਾਰਿਆਂ ਨੂੰ।
ਤੇ ਦੇਖ ਲੈ ਭਜਾ ਕੇ, ਘਰੇ ਪਤਾ ਕੀ ਲੱਗਣਾ।
ਆਓ ਘੋੜੀ ਘੋੜੀ ਅੱਜ ਦੇਖ ਲੈ ਭਜਾ ਕੇ, ਘਰੇ ਪਤਾ ਕੀ ਲੱਗਣਾ। ਉਹ ਗੱਲਾਂ ਕਿਤੇ ਚੱਲਦੀਆਂ, ਪਰ ਸਾਹਮਣੇ ਗੱਲ ਕਿਤੇ ਮੈਚ ਦੀ। ਉਧਰ ਵਿਨੇ ਕਿਤੇ ਦੁਰਾਹੇ ਵਾਲਾ, ਨਾਲ ਕਿਤੇ ਰਿਸ਼ੀ ਸਾਡਾ ਵੀਰ, ਕਿਤੇ ਵਿਸ਼ੇਸ਼ ਤੌਰ ਦੇ ਉੱਤੇ ਅੱਜ ਦੇ ਇਸ ਮੇਲੇ ਦੇ ਉੱਤੇ ਆਏ ਆ। ਵੱਡਾ ਕਿਤੇ ਧੰਨਵਾਦ ਕਰਦੇ ਆ। ਲਓ ਮੁਕਾਬਲਾ ਕਿਤੇ ਟੱਪ ਦਾ ਖੇਡਿਆ ਜਾ ਰਿਹਾ ਹੈ, ਵੱਡਾ ਕਿਤੇ ਮੈਚ ਹੈ, ਵੱਡੀਆਂ ਕਿਤੇ ਟੀਮਾਂ ਜਿਹੜੀਆਂ ਅੱਜ ਕਿਤੇ ਬਣ ਕੇ ਆਈਆਂ। ਬਾਈ ਜੀ ਪਰਵਾ ਜੀ, ਪੰਜਾਬ ਲਾਈਵ 24 ਵਾਲੇ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕਰਦੇ ਹਾਂ। ਬਾਈ ਜੀ, ਕਿੰਨੇ ਸਕੋਰ ਹੋ ਗਏ ਜੀ? 65 ਬਣ ਗਏ, 66 ਰਨ ਜਿਹੜਾ ਟਾਰਗੇਟ ਹੈ। ਰਣਵੀਰ ਸਾਡਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕਰਦੇ ਹਾਂ, ਵੀਰ ਸਾਡਾ ਕਿਤੇ ਅੱਜ ਦੇ ਮੇਲੇ ਦੇ ਨਾਲ ਜੁੜੇ ਹੈ। ਹਰਪ੍ਰੀਤ ਭਰਾ ਸਾਡਾ ਕਿਤੇ ਵੱਡੀ ਜ਼ਿੰਮੇਵਾਰੀ ਸਾਂਭੀ ਬੈਠਾ ਹੈ। ਘੁੜਾਣੀ ਦਾ ਕਿਤੇ ਜੱਸੀ ਅੰਪਾਇਰਿੰਗ ਦੇ ਸੇਵਾਵਾਂ ਦੇ ਰਿਹਾ ਹੈ। ਵੱਡਾ ਕਿਤੇ ਧੰਨਵਾਦ ਕਰਦੇ ਹਾਂ ਸਾਡੇ ਵੀਰ ਦਾ, ਨਾਲ ਸੰਦੀਪ।
ਨਹੀਂ, ਟੋਕਨ ਦੇ ਕੇ ਜਾਣਾ ਤੈਨੂੰ।
ਲਓ ਜੀ, ਸੇਠੀ ਸਾਹਿਬ ਨਾਲ ਖੜੇ ਆ ਤੇ ਸੇਠੀ ਵਧੀਆ।
ਬਹੁਤ ਧੰਨਵਾਦ, ਵੱਡਾ ਬਾਈ ਆਇਆ, ਦਿਲ ਖੁਸ਼ ਹੋ ਗਿਆ ਥੋੜਾ ਜਿਹਾ।
ਬਹੁਤ ਘੈਂਟ।
ਓਏ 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 ਓਏ।
ਅੱਗੇ ਠਾਈ ਜਾਂਦੇ ਬੰਦੇ। ਆਜੋ ਵੀਰੇ, ਖਿੱਚ ਲਓ ਫੋਟੋ, ਆਜੋ ਇੱਧਰ ਹੀ ਆਓ।
ਆਇਓ ਭਰਾ।
ਇਹ ਬਾਈ ਹੁਣਾਂ ਦੀ ਸੁਸਾਇਟੀ ਇਹਨਾਂ ਨਾਲ ਵੀ ਜਾ ਕੇ ਆਉਣਾ। ਆ ਜਾਓ ਬਾਈ, ਤੁਸੀਂ ਵੀ ਆ ਜਾਓ।
ਦੋ ਤਿੰਨ ਵਾਰੀ ਦੇਖ ਲਿਆ।
ਆ ਜਾਓ।
ਖੜੀ ਬਸੰਤ, ਬਸੰਤ ਖੜੀ, ਫੋਟੋ ਕਰਨੀ ਹੈ। ਫੜ ਲਾ ਨਾਲ ਇਹ। ਆ ਦੇਖਿਓ ਬਾਈ ਜੀ ਇੱਧਰ।
ਸਾਰੇ ਜਣੇ ਆ ਜਾਓ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਦਿਲੋਂ ਪਿਆਰ ਸਤਿਕਾਰ ਤੇ ਸੇਠੀ ਬਾਈ ਦਾ ਧੰਨਵਾਦ, ਬਾਈ ਖੜਾ, ਮਨੀ ਚੀਮਾ, ਤੁਸੀਂ ਸਾਰੇ ਜਿਹੜੇ ਭਰਾਵਾਂ ਦੇ ਮੈਨੂੰ ਨਾਂ ਵੀ ਨਹੀਂ ਪਤਾ, ਸਾਰਿਆਂ ਦਾ ਦਿਲੋਂ ਪਿਆਰ ਸਤਿਕਾਰ। ਆਪਣਾ ਜੱਗੀ ਖੜਾ, ਇੱਧਰ ਆਪਣੇ ਖੜੇ ਨੇ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਹਨਾ ਜੀ ਐਡਾ ਨਾਮ। ਮੇਰੇ ਮੰਮੀ ਡੈਡੀ ਬਹੁਤ ਫੈਨ ਨੇ ਜੀ ਤੁਹਾਡੇ, ਬਹੁਤ ਦਿਲੋਂ ਇੱਜ਼ਤ ਕਰਦੇ ਨੇ। ਹਾਂਜੀ, ਸਾਰੇ ਰਿਸਪੈਕਟ ਕਰਦੇ ਨੇ ਤੁਹਾਡੀ। ਤੇ ਉਹ ਗੱਲ ਆ ਵੀ ਕਹਿੰਦਾ, ਕਦੇ ਨਹੀਂ ਮੁੱਕਣੇ ਮਸਲੇ ਇਹ ਬਾਰਡਰ ਦੀਆਂ ਲਕੀਰਾਂ ਦੇ, ਤੇਰੇ ਕਿੱਥੋਂ ਹੋਣਗੇ ਸੋਹੀਆ, ਸਮੇਂ ਹੋਏ ਨਹੀਂ ਸੰਤ ਫਕੀਰਾਂ ਦੇ। ਕੱਢਣ ਵਾਲੇ ਕੱਢ ਲੈਂਦੇ ਨੇ ਸ਼ਬਦ ਮਿੱਟੀ ਦੀ ਢੇਰੀ ਚੋਂ, ਮੈਂ ਮੈਂ ਕਰਦਾ ਰਹਿ ਗਿਆ ਸੋਹੀ, ਕੀ ਖੱਟਿਆ ਜੱਗ ਦੀ ਫੇਰੀ ਚੋਂ। ਕਿੰਨੀ ਮਿੱਟੀ ਪੱਟੀ, ਕਿੰਨੀ ਕੀਤੀ ਪੈਲੀ ਇਕੱਠੀ, ਪੈਸੇ ਲਈ ਤੂੰ ਕਿੰਨੀ ਪੁੱਠੀ ਸਿੱਧੀ ਸੋਚ ਵਰਤੀ। 1000 ਕਿੱਲੇ ਦੇ ਮਾਲਕ ਨੂੰ ਬਾਈ ਜੀ ਅੱਜ ਮਿਲੀ ਐ 3.5 ਹੱਥ ਦੀ ਧਰਤੀ। ਆ ਕਹਿੰਦਾ ਕੀ ਬਣਾਉਣਾ ਤੂੰ ਪਲਾਨ, ਹੈ ਨਹੀਂ ਤੇਰੀ ਕੋਈ ਜ਼ਿੰਦਗੀ ਦੀ ਲੈਣ, ਤੈਨੂੰ ਲੱਗੇ ਤੂੰ ਮਿਹਨਤਾਂ ਏ ਕਰਦਾ, ਲਿਖੀ ਤਕਦੀਰ ਬੰਦਿਆ ਜੇ ਤੂੰ ਆਪਣੇ ਹੱਥਾਂ ਨਾਲ। ਜਦੋਂ ਬੰਦਾ ਕੁਝ ਬਣ ਜਾਂਦਾ ਨਾ, ਉਹਦੇ ਤੇ ਕਹਿੰਦਾ ਨਹੀਂ ਵੀ ਮੈਂ ਆਪ ਕਰਿਆ ਸਾਰਾ ਕੁਝ। ਕਹਿੰਦਾ ਲਿਖੀ ਤਕਦੀਰ ਬੰਦਿਆ ਜੇ ਤੂੰ ਆਪਣੇ ਹੱਥਾਂ ਨਾਲ, ਫਿਰ ਅਖੀਰ ਨੂੰ ਤੂੰ ਕਾਸ ਤੋਂ ਹੀ ਮਰਦਾ, ਫਿਰ ਤਕਦੀਰ 'ਚ ਮੌਤ ਕਿੱਥੋਂ ਲਿਖ ਲਈ ਜੇ ਆਪਦੇ ਹੱਥਾਂ ਨਾਲ ਲਿਖੀ ਸੀ, ਹਨਾ ਜੀ। ਤੇ ਇੱਕ ਗੱਲ ਹੋਰ, ਤੇ ਬਾਕੀ ਅੱਜ ਦਲਜੀਤ ਵੀਰੇ ਦਾ ਬਹੁਤ ਮੁੱਦਾ ਚੱਲ ਰਿਹਾ ਹਨਾ। ਆਪਾਂ ਸਾਰਿਆਂ ਨੂੰ ਲੋੜ ਆ ਵੀ ਆਪਾਂ ਸਾਰੇ ਜਾਣੇ ਦਲਜੀਤ ਵੀਰੇ ਨਾਲ ਡਟ ਕੇ ਖੜੀਏ, ਕਿਉਂਕਿ ਉਸ ਬੰਦੇ ਨੇ ਉਹ ਐਡੇ ਐਡੇ ਬੰਦਿਆਂ 'ਚ ਸਾਡੇ ਨਾਂ ਨੂੰ ਲੈ ਕੇ ਗਿਆ, ਪੱਗ ਨੂੰ ਲੈ ਕੇ ਗਿਆ, ਬਹੁਤ ਉੱਚੇ ਸਟੇਜਾਂ ਤੇ, ਦੁਨੀਆ ਦੀਆਂ ਸਟੇਜਾਂ ਤੇ, ਜਿੱਥੇ ਤੱਕ ਸਾਨੂੰ ਕੋਈ ਜਾਣਦਾ ਵੀ ਨਹੀਂ ਸੀ, ਉੱਥੇ ਉਹਨੇ ਆਪਣੀ ਕਮਿਊਨਿਟੀ ਦਾ, ਪੰਜਾਬ ਦਾ, ਪੱਗ ਦਾ ਰੁਤਬਾ ਬਣਾਇਆ।
ਇੱਧਰ ਬਾਈ ਸਹਿਰ ਰੋਸ਼ੇ ਦਾ ਜਿਹੜਾ ਸਨਮਾਨ ਜਿਹੜਾ ਕੀਤਾ ਜਾਣਾ। ਲੈ ਵੀ ਸੇਵਕਾ, ਜਰੂਰ ਸੰਪਰਕ ਕਰ ਲਈਂ ਮੇਰਾ ਵੀਰ।
ਅੱਛਾ।
ਪੰਜਾਬ ਲਾਈਵ 24 ਵਾਲਾ ਵੀਰ ਸਾਡਾ ਫੋਟੋਆਂ ਵਾਲਾ।
ਸੁਖਵੀਰ ਢਿੱਲੋਂ ਯੂਕੇ, ਨਾਲ ਪੰਮਾ ਯੂਕੇ, ਹੈਪੀ ਯੂਕੇ, ਗੁਰਜੀਤ ਯੂਕੇ, ਬਲਜੀਤ।
ਸ਼ੂਜ਼ ਵਾਲੇ ਸਾਡੇ।
ਕਿੱਧਰ ਦੇਖਣਾ? ਇੱਧਰ। ਬਾਹਲਾ ਸੋਹਣਾ ਦਿਲੋਂ ਕਹਿਣਾ, ਬਾਹਲਾ ਘੈਂਟ। ਆਜੋ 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 ਆਜੋ, ਕੱਲੇ ਕੱਲੇ ਹੀ ਕਰਨੀ ਹੈ, ਕੱਲੇ।
ਅੱਛਾ, ਬਟਾਲੇ ਆ ਬਾਈ ਹੁਣ। ਬਟਾਲੇ ਆਵਾਂਗੇ, ਪੱਕਾ ਆਵਾਂਗੇ ਵੀਰੇ, 10 ਦਿਨਾਂ ਦੇ ਵਿੱਚ ਵਿੱਚ ਹੀ ਪਹੁੰਚਾਂਗੇ।
ਜਲਦੀ ਆਵਾਂਗੇ, ਕਰਾਂਗੇ ਕਾਲ।
ਤੇ ਦੇਖੋ ਜੀ, ਤੁਸੀਂ ਦੇਖ ਲਿਆ ਕਿੰਨਾ ਇੱਥੇ ਰੌਲਾ ਰੱਪਾ ਪੈ ਰਿਹਾ ਜੀ, ਬਾਈ ਦਾ ਕਿੰਨਾ ਮਾਣ ਸਤਿਕਾਰ ਆ ਹਨਾ, ਕਿੰਨਾ ਲੋਕ ਪਿਆਰ ਕਰਦੇ ਆ, ਕਿੰਨੀਆਂ ਫੋਟੋਆਂ ਖਿਚਾਈਆਂ। ਤੇ ਇਦਾਂ ਹੀ ਰੱਬ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਸਾਡੇ ਭਰਾ ਨੂੰ। ਤੇ ਬਹੁਤ ਵਧੀਆ ਲੱਗਿਆ। ਹੁਣ ਆਪਾਂ ਨਿਕਲਦੇ ਆ ਇੱਥੋਂ ਤੇ
ਹੁਣ ਅਸੀਂ ਅੱਗੇ ਨਿਕਲਦੇ ਆ ਬਾਈ। ਹੋਰ ਠੀਕ ਹੋ ਸਾਰੇ?
ਅੱਗੇ ਦਿਖਾਉਂਦੇ ਆ ਹੁਣ।
ਤੇ ਬਾਹਲੀ ਸਾਰੇ ਬਾਈ ਇਹ ਪੰਜਾਬ ਦੇ ਮੇਰੇ ਲੋਕ ਨੇ ਜਿਹੜੇ ਮੁਹੱਬਤ ਕਰਦੇ ਨੇ
ਤੇ ਮੋਹ ਪਿਆਰ ਦਿੰਦੇ ਨੇ।
ਬਾਹਲਾ ਮੋਹ ਪਿਆਰ ਕਰਦੇ ਨੇ। ਆਪਣੇ ਭੈਣ ਮਿਲੇ ਬਰਾਊਨ ਗਰਲ, ਬਹੁਤ ਚੰਗਾ ਲੱਗਿਆ। ਹੋਰ ਸੇਠੀ ਬਾਈ, ਸਾਰੇ ਜਣੇ। ਤੇ ਬਾਕੀ ਗੱਡੀ 'ਚ ਗੱਲ ਕਰਦੇ ਆ, ਆ ਜਾਓ ਫਿਰ। ਹੁਣ ਪਹੁੰਚ ਗਏ ਸੀ ਅਸੀਂ ਰਾਜ ਰਾਇਲ ਢਾਬੇ ਤੇ, ਚਾਹ ਪੀ ਰਹੇ ਨੇ ਅਰਸੀ ਹੁਣੀ। ਹਾਂਜੀ, ਇਹ ਆਪਣੇ ਭਰਾ ਹੁਣਾਂ ਨੇ ਕਰਿਆ, ਮਨੀ ਹੁਣਾਂ ਨੇ ਨਵਾਂ ਢਾਬਾ। ਢਾਬਾ ਦਾ ਕਾਹਦਾ, ਹੋਟਲ ਆ 5 ਸਟਾਰ ਕਿ ਨਹੀਂ ਗਵਾਰੇ? ਗਵਾਰੇ ਹੁਣੀ ਬੈਠੇ ਨੇ। ਦੇਖੋ ਫਿਰ ਹੋਟਲ ਸਾਡੇ ਯਾਰ ਦਾ। ਇਹ ਕਿੱਥੇ ਕਰਿਆ, ਕਿਹੜੇ ਰੋਡ ਤੇ?
ਇਹ ਬਾਈ ਕਿਹੜੇ ਰੋਡ ਤੇ ਆ?
ਆਪਣੇ ਮੋਹਾਲੀ ਟੂ ਲੁਧਿਆਣਾ ਰੋਡ ਤੇ।
ਖਰੜਾ, ਖਰੜਾ ਰੋਡ ਆ ਇਹ।
ਮੋਹਾਲੀ ਤੋਂ ਲੁਧਿਆਣਾ ਰੋਡ ਤੇ ਖੰਟ ਕਰਿਆ ਹਨਾ। ਤੇ ਜਰੂਰ ਰੁਕ ਕੇ ਜਾਇਓ। ਤੇ ਬਾਕੀ ਸਾਰੇ ਭਰਾਵਾਂ ਨੂੰ।
ਬਹੁਤ ਵਧੀਆ ਜੀ।
ਸੈੱਟ ਹੋ?
ਪੂਰੇ ਸੈੱਟ।
ਚੱਲੀਏ ਅਰਸੀ ਫਿਰ ਹੁਣ?
ਹਾਂਜੀ, ਮਾਰੋ ਚਾਲੇ।
ਮਾਰੀਏ ਚਾਲੇ।
ਚਲੋ ਜੀ, ਚਲੋ।
ਹੁਣ ਪੂਰਾ ਐਨ ਖਾ ਪੀ ਕੇ ਵਧੀਆ ਹੋ ਗਿਆ।
ਕਹਿਣੇ ਚ ਹੁਣ।
ਲਓ ਜੀ, ਮੋਹਾਲੀ ਪਹੁੰਚ ਗਏ ਤੇ ਮੈਂ ਕਿਹਾ ਐਂਡ ਕਰ ਦਈਏ ਵੀਡੀਓ ਦਾ ਫਿਰ।
ਹਾਂਜੀ, ਹਾਂ।
ਹਾਂ ਓਏ।
ਹਾਂ ਜੀ, ਪਹੁੰਚ ਗਏ ਹੁਣ, ਲਾਸਟ ਸਟਾਪ ਆ ਤੇ ਆਪਣੇ ਭਰਾ ਨੇ ਤੇ ਸਾਰੇ ਜਾਣੇ ਜਰੂਰ ਵਿਜ਼ਿਟ ਕਰਿਓ।
ਦਿਖਾਉਣਾ ਜੀ ਤੁਹਾਨੂੰ।
ਬਹੁਤ ਘੈਂਟ ਕੱਪੜਾ ਹੁੰਦਾ ਭਰਾਵਾਂ ਕੋਲ।
ਦਿਖਾਉਣਾ, ਦਿਖਾਉਣਾ, ਆ ਜਾਓ ਫਿਰ ਅੰਦਰ ਨੂੰ। ਲਓ ਜੀ, ਪਹੁੰਚ ਗਏ ਰੇਵਰੀਜ਼ਨ ਵਾਲਿਆਂ ਦੇ, ਆਪਣੇ ਯਾਰਾਂ ਦੇ। ਉਹ ਕਿਵੇਂ ਹੋ ਬਾਈ?
ਪੱਗ ਕਿਉਂ ਲਾਹਤੀ ਯਾਰ?
ਅਰੇ ਪੱਗ, ਅੱਛਾ ਬਾਈ, ਪੱਗ ਬੰਨ੍ਹਦਾ।
ਹੋਰ ਬਾਈ?
ਇਹ ਆਪਣੇ ਭਰਾ ਨੇ ਮੋਹਾਲੀ ਜੀ, ਤੇ ਬਾਈ ਹੁਣਾਂ ਕੋਲ ਹਰ ਇੱਕ ਚੀਜ਼ ਘੈਂਟ ਹੀ ਹੁੰਦੀ ਆ। ਦਿਖਾਓ।
ਬਾਈ, ਉਹਨਾਂ ਦਾ ਆਪਦਾ ਬ੍ਰਾਂਡ ਆ, ਦੱਸ ਜਿਹੜਾ ਪੰਜਾਬ ਵਾਲੇ।
ਆਪਣਾ ਬ੍ਰਾਂਡ ਹੀ ਆ ਬਾਈ ਹੁਣਾਂ ਦਾ, ਰੇਵਰੀਜ਼ਨ, ਹਰ ਇੱਕ ਤਰ੍ਹਾਂ ਦੀ ਕਿਤਾਬ।
ਜਿਹੜੀਆਂ ਕਿ ਪੰਜਾਬ ਵਾਲੀਆਂ ਚੱਲੀਆਂ ਨਹੀਂ ਸੀ ਹੁੱਡੀਆਂ ਤੇ ਟੀ-ਸ਼ਰਟਾਂ।
ਹਾਂ, ਬਾਈ ਹੁਣਾਂ ਨੇ ਉਹ ਚੀਜ਼ ਖੁਦ ਪ੍ਰਿੰਟ ਬਣਾਇਆ ਸੀ। ਦੇਖੋ ਕਿਤਾਬਾਂ ਫਿਰ।
ਸਾਡਾ ਰਾਜਾ ਕਬਰ ਨਾਮ ਨਿਹਾਲ ਸਿੰਘ। ਤੇ ਉੱਚੀ ਬੋਲਿਆ ਕਰ ਮਾੜਾ ਜਿਹਾ, ਉੱਚਾ ਜਿਹਾ। ਓਏ ਜੀ ਜੀ ਜੀ। ਆਹ ਦੇਖੋ ਜੀ, ਸ਼ਰਟਾਂ ਪੂਰੀਆਂ ਟੌਪ ਨੇ ਬਾਈ ਹੁਣਾਂ ਦੀਆਂ। ਤੇ ਬਾਕੀ ਠੀਕ ਆ ਜੀ, ਐਂਡ ਮਿਲਦੇ ਆ ਫਿਰ, ਹਨਾ ਸੰਤੇ?
ਹਾਂਜੀ, ਮਿਲਦੇ ਆ ਬਾਈ।
ਚੜ੍ਹਦੀ ਕਲਾ 'ਚ ਰਹੋ ਯਾਰੋ, ਕਿਸੇ ਦਾ ਮਾੜਾ ਨਾ ਕਰਿਆ ਕਰੋ। ਸੰਤਾ ਜੀ ਖੜ੍ਹੇ ਨੇ, ਵੀਰ ਹੁਣੀ ਖੜ੍ਹੇ ਨੇ। ਬਾਕੀ ਐਂਡ ਕਰਨ ਲੱਗੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੇ ਵਧੀਆ ਲੱਗਿਆ, ਨਹੀਂ ਵਧੀਆ ਲੱਗਿਆ ਨਾ ਕਰਿਓ, ਠੀਕ ਹੈ ਜੀ। ਬਾਕੀ ਰੱਬ ਸੁੱਖ ਰੱਖੇ, ਜਲਦੀ ਅਗਲੀ ਵੀਡੀਓ ਪਾਵਾਂਗੇ। ਭੈਣ ਆਪਣੇ ਬਰਾਊਨ ਗਰਲ ਨਾਲ, ਭੈਣ ਨਾਲ ਮੰਨ ਲਓ ਕਿ ਗੱਲਾਂ ਬਾਤਾਂ ਕਰੀਆਂ ਤੇ ਉਹ ਅਗਲੀ ਵੀਡੀਓ 'ਚ ਪਾਵਾਂਗੇ। ਤੇ ਬਹੁਤ ਘੈਂਟ ਸੁਭਾਅ ਲੱਗਿਆ ਭੈਣ ਦਾ। ਤੇ ਬਾਕੀ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿਹੜਾ ਦਲਜੀਤ ਵਾਲਾ ਮੁੱਦਾ ਛਿੜਿਆ ਹੋਇਆ ਹਨਾ, ਤੇ ਬਿਨਾਂ ਗੱਲੋਂ ਵੀਰ ਨੂੰ ਮਾੜਾ ਚੰਗਾ ਬੋਲਿਆ ਜਾ ਰਿਹਾ, ਤੇ ਬਾਈ ਦੀ ਸਪੋਰਟ 'ਚ ਖੜੋ ਸਾਰੇ ਜਾਣੇ ਡਟ ਕੇ, ਤੇ ਸਾਰੇ ਜਾਣੇ ਫਿਲਮ ਵੀ ਦੇਖਣ ਜਾਓ ਬਾਈ ਦੀ, ਤਾਂ ਜੋ ਕਿ ਸਾਡੇ ਬਾਈ ਨੂੰ ਝੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੀ ਤਰੱਕੀ ਨਹੀਂ ਜਰੀ ਜਾ ਰਹੀ। ਦਲਜੀਤ ਤੋਂ ਇਹਨਾਂ ਨੂੰ ਦੁੱਖ ਨਹੀਂ, ਦੁੱਖ ਇਹਨਾਂ ਤੋਂ ਉਹਦੇ ਸਿਰ ਤੇ ਬੰਨ੍ਹੀ ਹੋਈ ਪੱਗ ਤੋਂ ਆ, ਉਹਦੇ ਪੰਜਾਬ ਕਹਿਣ ਤੋਂ ਆ, ਹਨਾ ਜੀ। ਤਾਂ ਕਰਕੇ ਮੇਰੀ ਸਾਰਿਆਂ ਨੂੰ ਇੱਕੋ ਬੇਨਤੀ ਆ ਵੀ ਦਲਜੀਤ ਨਾਲ ਡਟ ਕੇ ਖੜੋ। ਤੇ ਜਿਵੇਂ ਉਹ ਪੰਜਾਬ ਨਾਲ ਖੜ੍ਹਿਆ, ਹਰ ਇੱਕ ਜਗ੍ਹਾ ਉਹਨੇ ਪੰਜਾਬ ਦਾ ਨਾਂ ਮੂਹਰੇ ਰੱਖਿਆ ਆਪਦੇ ਨਾਂ ਤੋਂ, ਹਨਾ ਜੀ। ਤੇ ਬਾਈ ਨਾਲ ਡਟ ਕੇ ਖੜੋ ਦਲਜੀਤ ਨਾਲ ਸਾਰੇ ਜਣੇ। ਤੇ ਭਾਨਾ ਵੀਰ ਬਹੁਤ ਸਪੋਰਟ ਕਰ ਰਿਹਾ ਭਰਾ ਦੀ, ਹਨਾ। ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਜਿਵੇਂ ਸਾਡੇ ਭਰਾ ਨੂੰ, ਪੰਜਾਬੀਆਂ ਨੂੰ ਕਿਹੜਾ ਦਬਾ ਲੂ ਬਾਈ, ਅਸੀਂ ਤਾਂ ਉਹ ਗੋਰਾ ਹਕੂਮਤਾਂ ਤੋਂ ਨਹੀਂ ਦਬੇ, ਇਹਨਾਂ ਤੋਂ ਕੀ ਦਬਾਂਗੇ। ਤੇ ਬਾਕੀ ਮਿਲਦੇ ਆਂ, ਚੜ੍ਹਦੀ ਕਲਾ 'ਚ ਰਹੋ ਜੀ। ਆ ਗਿਆ ਸਾਡਾ ਲੱਕੀ ਭਰਾ।
ਅੱਜ ਮੈਂ
ਤੇ ਤੁਸੀਂ ਲੱਕੀ ਤੋਂ ਕਿਸੇ ਤਰ੍ਹਾਂ ਦੀ ਵੀ ਸ਼ਰਟ ਤਿਆਰ ਕਰਾ ਸਕਦੇ ਹੋ, ਮੈਂ ਉੱਪਰ ਨੰਬਰ ਵੀ ਪਾ ਰਿਹਾ। ਬਾਕੀ ਰਿਵਰ ਰੀਜਨ ਇੱਥੇ ਖਰੜ ਆ ਕੇ ਵੀ ਜਾਓ, ਖਰੜ ਹੀ ਹੈ ਨਾ ਬਾਈ?
ਖਰੜ ਮਾਇਰਾ ਇੰਪੋਰੀਓ।
ਇਮਾਰਾ ਕਿਹੜਾ?
ਐਮਪੋਰੀਓ।
ਮਾਇਰਾ
ਐਮਪੋਰੀਓ।
ਇਮਾਰਾ ਐਮਪੋਰੀਓ। ਤੇ ਇੱਥੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਚੀਜ਼ ਲੈ ਸਕਦੇ ਹੋ, ਆ ਕੇ ਤੁਹਾਨੂੰ ਦਿਖਾਈ ਦਿੱਤਾ ਹਨਾ ਜੀ ਲੱਕੀ?
ਹਾਂ।
ਤੇ ਜਰੂਰ ਪਹੁੰਚੋ। ਧੰਨਵਾਦ ਜੀ। ਓਕੇ ਜੀ।